Punjab ਦੀ ਸਿਆਸਤ ਵਿੱਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਕੁਝ ਸਮੀਕਰਨ ਲਗਾਏ ਜਾ ਰਹੇ ਨੇ, ਕੁਝ ਸਮੀਕਰਨ ਜਾਣੇ ਜਾ ਰਹੇ ਨੇ, ਕੁਝ ਬਾਈਨਰੀ ਸਿਸਟਮ ਸਾਹਮਣੇ ਪੇਸ਼ ਕੀਤੇ ਜਾ ਰਹੇ ਨੇ। ਉਹਨਾਂ ਦੇ ਵਿੱਚ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਹੈ ਔਰ ਉਹ ਢਹਿੰਦੀਆਂ ਕਲਾਂ ਵੱਲ ਜਾ ਰਹੀ ਹੈ। ਬਿਲਕੁਲ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਕੀਤਾ ਜਾ ਰਿਹਾ ਔਰ ਉਹ ਢਹਿੰਦੀਆਂ ਕਲਾਂ ਵੱਲ ਕਿਉਂ ਜਾ ਰਿਹਾ, ਇਹਦੇ ਬਾਰੇ ਵੀ ਕੁਝ ਤੱਥ ਸਾਂਝੇ ਕੀਤੇ ਗਏ ਨੇ। ਕੁਝ ਸੀਨੀਅਰ ਪੱਤਰਕਾਰਾਂ ਦੇ ਵੱਲੋਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਬੜੀ ਚਿਰ ਬਾਅਦ ਪਹਿਲੀ ਗੱਲ ਤਾਂ ਬੀਜੇਪੀ ਤੋਂ ਅਲੱਗਾ ਸੀਟ ਲੜਦਾ ਪਿਆ। ਬੀਜੇਪੀ ਦੇ ਨਾਲ ਰਲ ਕੇ ਸੀਟ ਲੜਨ ਦਾ ਜਿਹੜਾ ਸਿਲਸਿਲਾ ਸੀਗਾ ਉਹ ਛਿਆਨਵੇਂ ਤੋਂ ਬਾਅਦ ਸ਼ੁਰੂ ਹੋਇਆ ਸੀ। ਛਿਆਨਵੇਂ ਦੇ ਵਿੱਚ ਬੀਐਸਪੀ ਦੇ ਨਾਲ ਸੀ ਸ਼੍ਰੋਮਣੀ ਅਕਾਲੀ ਦਲ ਔਰ ਉਸ ਤੋਂ ਬਾਅਦ ਅਚਾਨਕ ਬੀਜੇਪੀ ਦੇ ਨਾਲ ਹਮਾਇਤ ਕਰ ਦਿੱਤੀ ਜਾਂਦੀ ਹੈ, ਉਹਨਾਂ ਨੂੰ ਸਿੱਧੀ ਹਮਾਇਤ ਦੇ ਦਿੱਤੀ ਜਾਂਦੀ ਹੈ। ਖੈਰ, ਉਸ ਤੋਂ ਬਾਅਦ ਬੀਜੇਪੀ ਦੇ ਨਾਲ ਉਹਨਾਂ ਦਾ ਰਿਸ਼ਤਾ ਜਿਹੜਾ ਉਹ ਜੱਗ ਜ਼ਾਹਿਰ ਰਿਹਾ। ਬੜੀ ਲੰਮੇ ਚਿਰ ਤੱਕ ਉਹ ਬੀਜੇਪੀ ਦੇ ਨਾਲ ਗੱਠਜੋੜ ਕਰਕੇ ਤੇ ਚੋਣਾਂ ਲੜਦੇ ਰਹੇ ਨੇ। ਪਰ ਦੂਜੇ ਪਾਸੇ ਜੇ ਗੱਲ ਕਰੀਏ ਬੀਜੇਪੀ ਦਾ ਸ਼ੇਅਰ ਪੰਜਾਬ ਦੇ ਵਿੱਚ ਕਿੰਨਾ ਹੁੰਦਾ ਸੀ, ਬੀਜੇਪੀ ਦੇ ਕੋਲ ਮਹਿਜ਼ ਤਿੰਨ ਸੀਟਾਂ ਹੁੰਦੀਆਂ ਸਨ ਔਰ ਤਿੰਨ ਸੀਟਾਂ ਵੀ ਅਕਾਲੀ ਦਲ ਦੇ ਵਾਸਤੇ ਇਸ ਵੇਲੇ ਬਹੁਤ ਮਹੱਤਵਪੂਰਨ ਚੀਜ਼ ਹੈਗੀ ਹੈ, ਕਿਉਂਕਿ ਉਹ ਤਿੰਨ ਸੀਟਾਂ ਦਾ ਜਿਹੜਾ ਖਲਾਅ ਆ ਇਸ ਵਾਰੀ ਬਿਨਾਂ ਗੱਠਜੋੜ ਦੇ ਲੜਨ ਤੋਂ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਾਇਦ ਭਾਰੀ ਪੈ ਸਕਦਾ, ਕਿਉਂਕਿ ਹੁਣ ਬੀਜੇਪੀ ਦੇ ਨਾਲ ਗੱਠਜੋੜ ਨਹੀਂ ਹੈ, ਹੁਣ ਕਿਸੇ ਨਾਲ ਵੀ ਗੱਠਜੋੜ ਨਹੀਂ ਹੈ ਔਰ ਹੁਣ ਅਕਾਲੀ ਦਲ ਜਿਹੜਾ ਉਹ ਆਪਣੇ ਤੌਰ ਦੇ ਉੱਤੇ ਚੋਣ ਲੜਦਾ ਪਿਆ। ਪਰ ਹੁਣ ਉਹਨਾਂ ਤਿੰਨ ਸੀਟਾਂ ਦੇ ਉੱਤੇ ਵੀ ਅਕਾਲੀ ਦਲ ਨੂੰ ਆਪਣੇ ਉਮੀਦਵਾਰ ਐਲਾਨਣੇ ਪਏ ਨੇ ਜਿਨ੍ਹਾਂ ਦੇ ਉੱਤੇ ਕਦੀ ਬੀਜੇਪੀ ਦੇ ਵੱਲੋਂ ਚੋਣ ਲੜੀ ਜਾਂਦੀ ਸੀ। ਯਾਨੀ ਕਿ ਕਿਤੇ ਨਾ ਕਿਤੇ ਬੀਜੇਪੀ ਜਿਹੜਾ ਪ੍ਰੈਸ਼ਰ ਸੀਗਾ ਉਹਨੂੰ ਹੈਂਡਲ ਕਰ ਲੈਂਦੀ ਹੁੰਦੀ ਸੀਗੀ। ਬੀਜੇਪੀ ਨੂੰ ਅਕਾਲੀ ਦਲ ਦਾ ਫਾਇਦਾ ਹੋ ਜਾਂਦਾ ਸੀ ਤੇ ਅਕਾਲੀ ਦਲ ਨੂੰ ਬੀਜੇਪੀ ਦਾ ਫਾਇਦਾ ਹੋ ਜਾਂਦਾ ਸੀ, ਕਿਤੇ ਨਾ ਕਿਤੇ ਸਟੇਬਿਲਿਟੀ ਬਣੀ ਰਹਿੰਦੀ ਸੀਗੀ। ਪਰ ਉਸ ਤੋਂ ਬਾਅਦ ਬੀਜੇਪੀ ਹੁਣ ਨਾਲ ਲੜ ਨਹੀਂ ਰਹੀ। ਅਕਾਲੀ ਦਲ ਦੀ ਅੰਦਰੂਨ ਹਾਲਤ, ਜਿਹਦੇ ਬਾਰੇ ਅੱਗੇ ਵੀ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਫਿਲਹਾਲ ਡਾਮਾਡੋਲ ਹੈ ਔਰ ਖਾਸ ਕਰਕੇ ਜਿਹੜਾ ਉਹ ਵੋਇਡ ਪੈਦਾ ਹੋਇਆ, ਜਿਹੜਾ ਖਲਾ ਪੈਦਾ ਹੋਇਆ ਅਕਾਲੀ ਦਲ ਦੇ ਵਾਸਤੇ ਬੀਜੇਪੀ ਦੇ ਨਾਲ ਗੱਠਜੋੜ ਨਾ ਹੋਣ ਤੇ, ਉਹਦੇ ਨਾਲ ਬੀਜੇਪੀ ਨੂੰ ਵੱਡਾ ਤੇ ਤਿੱਖਾ ਅਸਰ ਪੈ ਸਕਦਾ। ਉਹਦੇ ਨਾਲ ਨਿਘਾਰਵਾਦੀ ਸਥਿਤੀ ਜਿਹੜੀ ਹੈ ਉਹ ਅਕਾਲੀ ਦਲ ਦੇ ਵਾਸਤੇ ਬਣ ਸਕਦੀ ਹੈ, ਸੁਖਬੀਰ ਸਿੰਘ ਬਾਦਲ ਦੀ ਪਾਰਟੀ ਵਾਸਤੇ ਬਣ ਸਕਦੀ ਹੈ। ਹੁਣ ਸੀਐਮ ਮਾਨ ਇੱਕ ਪਾਸੇ ਜ਼ਰੂਰ ਇਹ ਕਹਿ ਦਿੰਦੇ ਨੇ ਕਿ ਉਹਨਾਂ ਨੂੰ ਅੰਦਰੂਨ ਸੂਤਰਾਂ ਮੁਤਾਬਕ ਖਬਰ ਹੈ ਕਿ ਪੂਰੇ ਪਰਿਵਾਰ ਦੇ ਜਿਹੜੇ ਜੀ ਨੇ ਉਹ ਸਵੇਰੇ ਉੱਠਣ ਸਾਰ ਵੀ ਰੋਂਦੇ ਨੇ ਤੇ ਸੌਣ ਸਾਰ ਵੀ ਰੋਂਦੇ ਨੇ, ਯਾਨੀ ਕਿ ਦੋਵਾਂ ਸਮਿਆਂ ਦੇ ਵਿੱਚ ਰੋ ਕੇ ਜਾਂਦੇ ਨੇ। ਇਹਦਾ ਮਤਲਬ ਇਹੀ ਹੈ ਕਿ ਅਕਾਲੀ ਦਲ ਦੀ ਸਥਿਤੀ ਜਿਹੜੀ ਹੈ ਉਹ ਬਾਹਲੀ ਜ਼ਿਆਦਾ ਨਿੱਘਰਦੀ ਜਾ ਰਹੀ ਹੈ। ਖੈਰ, ਇਹੋ ਜਿਹੇ ਹਾਲਾਤਾਂ ਦੇ ਚੱਲਦੇ ਜੇ ਗੱਲ ਕਰੀਏ ਅਕਾਲੀ ਦਲ ਦੇ ਅੰਦਰੂਨ ਹਾਲਾਤਾਂ ਬਾਰੇ, ਅਕਾਲੀ ਦਲ ਇਸ ਵੇਲੇ ਕਿੰਨਾ ਚੀਜ਼ਾਂ ਚੋਂ ਲੰਘਦਾ ਪਿਆ, ਉੱਥੇ ਇਹ ਜਾਣਨਾ ਵੀ ਬਹੁਤ ਜ਼ਰੂਰਤ ਜ਼ਰੂਰੀ ਹੈ ਕਿ ਅਕਾਲੀ ਦਲ ਭਾਵੇਂ ਤੇਰਾਂ ਦੀਆਂ ਤੇਰਾਂ ਸੀਟਾਂ ਤੋਂ ਇਲੈਕਸ਼ਨ ਲੜਦਾ ਪਿਆ, ਪਰ ਦੂਜੇ ਪਾਸੇ ਅਕਾਲੀ ਦਲ ਅੰਦਰੂਨ ਤੌਰ ਦੇ ਉੱਤੇ ਕਮਜ਼ੋਰ ਹੁੰਦਾ ਜਾ ਰਿਹਾ। ਸ਼ੁਰੂਆਤੀ ਤੌਰ ਦੇ ਉੱਤੇ ਬੀਬੀ ਮਲੂਕਾ ਜਦੋਂ ਜਾਂਦੇ ਨੇ, ਯਾਨੀ ਕਿ ਪਰਮਪਾਲ ਕੌਰ ਮਲੂਕਾ ਜਾਂਦੇ ਨੇ, ਉਸ ਤੋਂ ਬਾਅਦ ਇੱਕ ਵਿਚਾਰਧਾਰਾ ਖੜੀ ਹੋ ਗਈ ਕਿ ਹੁਣ ਸਿਕੰਦਰ ਸਿੰਘ ਮਲੂਕਾ ਦਾ ਅਗਲਾ ਪਲਾਨ ਕੀ ਹੋਵੇਗਾ, ਉਹ ਕਿੱਧਰ ਵੱਲ ਨੂੰ ਜਾਣਗੇ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਨੇ ਕੋਈ ਗੱਲ ਨਹੀਂ ਸੀ ਕਹੀ, ਉਹਨਾਂ ਨੇ ਕਿਹਾ ਸੀ ਕਿ ਉਹ ਅਕਾਲੀ ਦਲ ਦੇ ਨਾਲ ਹੈਗੇ ਨੇ ਉਹ, ਕਿਉਂਕਿ ਟਕਸਾਲੀ ਅਕਾਲੀਆਂ ਦੇ ਵਿੱਚੋਂ ਆਉਂਦੇ ਨੇ। ਪਰ ਦੂਜੇ ਪਾਸੇ ਹਾਲ ਹੀ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਦਾ ਇੱਕ ਬਿਆਨ ਸਾਹਮਣੇ ਆਉਂਦਾ ਜਿਸ ਦੇ ਵਿੱਚ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਸਿਫਤਾਂ ਕਰਦੇ ਨਜ਼ਰ ਆ ਰਹੇ ਨੇ। ਜ਼ਰੂਰ ਕਿਤੇ ਨਾ ਕਿਤੇ ਝੁਕਾਅ ਜਿਹੜਾ ਉਧਰ ਨੂੰ ਹੋ ਰਿਹਾ, ਸੁਖਬੀਰ ਬਾਦਲ ਵਿਰੋਧਤਾ ਕਰ ਰਹੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤੇ ਸਿਕੰਦਰ ਸਿੰਘ ਮਲੂਕਾ ਦੂਜੇ ਪਾਸੇ ਉਹਨਾਂ ਦੇ ਹੱਕ ਦੇ ਵਿੱਚ ਗੱਲਾਂ ਕਰ ਰਹੇ ਨੇ। ਖੈਰ, ਇਹਦੇ ਨਾਲ ਸਥਿਤੀ ਜਿਹੜੀ ਹੈ ਉਹ ਸਾਫ਼ ਸਪਸ਼ਟ ਹੋ ਜਾਂਦੀ ਹੈ ਕਿ ਅਕਾਲੀ ਦਲ ਦੇ ਨਾਲ ਮਲੂਕਾ ਸਾਹਿਬ ਕਿੰਨੇ ਕੁ ਹੈਗੇ ਨੇ। ਪਰ ਦੂਜੇ ਪਾਸੇ ਜੇ ਅੱਗੇ ਵਧੀਏ ਤਾਂ ਸਿਰਫ ਸਿਕੰਦਰ ਸਿੰਘ ਮਲੂਕਾ ਤੱਕ ਹੀ ਸੀਮਿਤ ਹੋ ਕੇ ਨਹੀਂ ਰਹਿ ਗਿਆ ਇਹ ਸਾਰਾ ਦਾਰੋਮਦਾਰ। ਉਸ ਤੋਂ ਬਾਅਦ ਢੀਂਡਸਾ ਪਰਿਵਾਰ ਆਉਂਦਾ, ਢੀਂਡਸਾ ਪਰਿਵਾਰ ਨੂੰ ਸੰਗਰੂਰ ਸੀਟ ਨਹੀਂ ਮਿਲਦੀ ਤੇ ਢੀਂਡਸਾ ਪਰਿਵਾਰ ਗੁੱਸਾ ਹੋ ਜਾਂਦਾ, ਨਾਰਾਜ਼ ਹੋ ਜਾਂਦਾ। ਇਸ ਵੇਲੇ ਅਕਾਲੀ ਦਲ ਦੀ ਕਿਸੇ ਰੈਲੀ ਦੇ ਵਿੱਚ ਢੀਂਡਸਾ ਪਰਿਵਾਰ ਨਜ਼ਰ ਨਹੀਂ ਆ ਰਿਹਾ ਔਰ ਹਾਲ ਹੀ ਦੇ ਵਿੱਚ ਢੀਂਡਸਾ ਪਰਿਵਾਰ ਦੇ ਵੱਲੋਂ ਸੁਖਦੇਵ ਸਿੰਘ ਢੀਂਡਸਾ ਨੇ ਇੱਕ ਹੋਰ ਬਿਆਨ ਦੇ ਦਿੱਤਾ ਜਿਹੜਾ ਅਕਾਲੀ ਦਲ ਦੇ ਖਿਲਾਫ ਹੈ, ਜਿਸ ਦੇ ਨਾਲ ਜ਼ਿਆਦਾ ਵੱਡਾ ਝਟਕਾ ਲੱਗਿਆ। ਸਿਕੰਦਰ ਸਿੰਘ ਮਲੂਕਾ, ਢੀਂਡਸਾ ਪਰਿਵਾਰ, ਇਹ ਦੋ ਇਹੋ ਜਿਹੇ ਪਰਿਵਾਰ ਨੇ ਜਿਹੜੇ ਅਕਾਲੀ ਦਲ ਦੇ ਵਿੱਚ ਟਕਸਾਲੀ ਅਕਾਲੀ ਨੇ ਔਰ ਇੱਕ ਵੱਡੇ ਰਸੂਖਦਾਰ ਪਰਿਵਾਰ ਨੇ। ਔਰ ਉਸ ਤੋਂ ਅੱਗੇ ਵੀ ਚੱਲਦੇ ਹਾਂ, ਜੇ ਇਹ ਫਹਿਰਿਸਤ ਜਿਹੜੀ ਹੈ ਉਹ ਇੰਨੀ ਛੋਟੀ ਨਹੀਂ ਹੈ। ਇੱਕ ਹੋਰ ਨਾਮ ਅੱਗੇ ਵੱਡਾ ਨਾਮ ਜਿਹੜਾ ਸਾਹਮਣੇ ਆਉਂਦਾ ਉਹ ਹੈ ਆਦੇਸ਼ ਪ੍ਰਤਾਪ ਕੈਰੋਂ ਦਾ। ਆਦੇਸ਼ ਪ੍ਰਤਾਪ ਕੈਰੋਂ ਜਿਨ੍ਹਾਂ ਦਾ ਪੱਟੀ ਹਲਕੇ ਦੇ ਵਿੱਚ ਖਾਸਾ ਰਸੂਖ ਹੈ, ਕਹਿ ਸਕਦੇ ਹਾਂ ਖਡੂਰ ਸਾਹਿਬ ਹਲਕੇ ਦੇ ਵਿੱਚ ਖਾਸਾ ਰਸੂਖ ਹੈ, ਉਹ ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਇਲਜ਼ਾਮ ਲਗਾ ਕੇ, ਕਿਉਂਕਿ ਉਹਨਾਂ ਨੇ ਇਹ ਸੁਜੈਸ਼ਨ ਦਿੱਤੀ ਸੀ ਕਿ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰ ਦਿੱਤੀ ਜਾਵੇ, ਜੋ ਕਿ ਨਹੀਂ ਕੀਤੀ ਗਈ। ਉੱਥੋਂ ਵਿਰਸਾ ਸਿੰਘ ਵਲਟੋਹਾ ਨੂੰ ਖਿਲਾਰ ਦਿੱਤਾ ਗਿਆ। ਵਿਰਸਾ ਸਿੰਘ ਵਲਟੋਹਾ ਤੇ ਆਦੇਸ਼ ਪ੍ਰਤਾਪ ਕੈਰੋਂ ਦੇ ਵਿਚਲੀ ਟਸਲ ਜਿਹੜੀ ਹੈ ਉਹਦੇ ਬਾਰੇ ਹਰ ਕੋਈ ਜਾਣਦਾ। ਔਰ ਵਿਰਸਾ ਸਿੰਘ ਵਲਟੋਹਾ ਜਾਂ ਘੁੰਮ ਕੇ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਟਸਲ ਰਹੀ ਹੈ ਆਦੇਸ਼ ਪ੍ਰਤਾਪ ਕੈਰੋਂ ਨਾਲ, ਉਹ ਹਰ ਕੋਈ ਜਾਣਦਾ, ਕਿਉਂਕਿ ਮਾਝੇ ਖੇਤਰ ਦੇ ਸਾਰੇ ਲੀਡਰ ਨੇ ਇਹ ਔਰ ਇਹਨਾਂ ਲੀਡਰਾਂ ਦਾ ਆਪਸੀ ਜਿਹੜਾ ਖਿੱਚੋਤਾਣ ਉਹ ਬਣੀ ਰਹੀ ਹੈ। ਸਿਕੰਦਰ ਸਿੰਘ ਮਲੂਕਾ ਜਾਂਦੇ ਨੇ, ਢੀਂਡਸਾ ਪਰਿਵਾਰ ਜਾਂਦਾ ਹੈ, ਆਦੇਸ਼ ਪ੍ਰਤਾਪ ਕੈਰੋਂ ਨੂੰ ਕੱਢ ਦਿੱਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਭਾਈ ਮਨਜੀਤ ਸਿੰਘ ਵੀ ਚੱਲ ਜਾਂਦੇ ਨੇ, ਜਿਹੜੇ ਕਿ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵੀ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ। ਖਾਸ ਕਰਕੇ ਉਹਨਾਂ ਦਾ ਰਸੂਖ ਵੱਡਾ ਹੈ ਕਿਉਂਕਿ ਚੁਰਾਸੀ ਦੇ ਹਮਲੇ ਦੇ ਸਮੇਂ ਉਹ, ਉਹਨਾਂ ਦੇ ਭਰਾ ਔਰ ਬਾਕੀ ਸਾਰੇ ਜਿਹੜੇ ਲੋਕ ਸੀਗੇ ਉਹ ਜ਼ਿਆਦਾ ਐਕਟਿਵ ਸੀਗੇ। ਭਾਈ ਅਮਰੀਕ ਸਿੰਘ ਦੇ ਭਰਾ ਨੇ, ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੇ ਸਪੁੱਤਰ ਨੇ ਔਰ ਨਾਲ ਦੀ ਨਾਲ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਰਹੇ ਹੋਏ ਨੇ। ਉਹੀ ਪਾਰਟੀ ਛੱਡ ਕੇ ਚਲੇ ਜਾਂਦੇ ਨੇ ਔਰ ਸਾਫ਼ ਕਹਿ ਦਿੰਦੇ ਨੇ ਕਿ ਇਹ ਅਕਾਲੀ ਦਲ ਨਹੀਂ, ਇਹ ਖਾਲੀ ਦਲ ਬਣ ਕੇ ਰਹਿ ਗਿਆ ਔਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਦੇ ਦਿੰਦੇ ਨੇ, ਜਿਸ ਤੋਂ ਅਕਾਲੀ ਦਲ ਦੇ ਅੰਦਰੂਨ ਹਾਲਾਤ ਸਾਫ਼ ਪ੍ਰਤੀਤ ਹੋ ਸਕਦੇ ਨੇ। ਯਾਨੀ ਕਿ ਖਡੂਰ ਸਾਹਿਬ ਹਲਕੇ ਦੇ ਵਿੱਚ ਹੀ ਇੰਨਾ ਫੇਰਬਦਲ ਹੋ ਗਿਆ ਕਿ ਅਕਾਲੀ ਦਲ ਇਸ ਹਲਕੇ ਦੇ ਵਿੱਚ ਪ੍ਰੋਪਰਲੀ ਸਟੈਂਡ ਹੋ ਹੀ ਨਹੀਂ ਪਾ ਰਿਹਾ। ਪਰ ਦੂਜੇ ਪਾਸੇ ਬਾਕੀ ਹਲਕੇ ਵੀ ਮੌਜੂਦ ਨੇ, ਬਠਿੰਡਾ ਹਲਕਾ ਮੌਜੂਦ ਹੈ ਔਰ ਬਠਿੰਡੇ ਹਲਕੇ ਦੇ ਵਿੱਚ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਖਾਸਾ ਜ਼ੋਰ ਲੱਗਿਆ ਹੋਇਆ। ਜੀਤ ਮਹਿੰਦਰ ਸਿੱਧੂ ਨੇ, ਨਾਲ ਨਾਲ ਗੁਰਮੀਤ ਸਿੰਘ ਖੁੰਡੀਆਂ ਨੇ, ਪਰਮਪਾਲ ਕੌਰ ਸਿੱਧੂ ਹੈ ਔਰ ਬੜੇ ਹੀ ਤੀਵਰਤਾ ਦੇ ਨਾਲ ਜਿਹੜਾ ਇੱਥੇ ਪ੍ਰਚਾਰ ਉਹ ਚੱਲਦਾ ਪਿਆ ਬੀਬੀ ਹਰਸਿਮਰਤ ਕੌਰ ਬਾਦਲ ਦੇ ਖਿਲਾਫ। ਜ਼ਾਹਿਰ ਤੌਰ ਦੇ ਉੱਤੇ ਇਹੋ ਜਿਹੀ ਸਥਿਤੀ ਦੇ ਵਿੱਚ ਬਾਦਲ ਪਰਿਵਾਰ ਦੇ ਜਿਹੜੇ ਆਪਣੇ ਹਲਕੇ ਨੇ ਉੱਥੋਂ ਹੀ ਜਿਹੜੀ ਆਪਣੀ ਕੁਰਸੀ ਉਹ ਨਹੀਂ ਸੰਭਾਲੀ ਜਾ ਰਹੀ ਤੇ ਸਮਝਿਆ ਜਾ ਸਕਦਾ ਕਿ ਕਿਸ ਤਰ੍ਹਾਂ ਬਾਦਲ ਪਰਿਵਾਰ ਅੱਗੇ ਇਹਨੂੰ ਫੋਲੋ ਅਪ ਇਹਦਾ ਲਵੇਗਾ ਜਾਂ ਅੱਗੇ ਕਿੱਦਾਂ ਇਹਨੂੰ ਤੋਰੇਗਾ ਇਸ ਸਾਰੀ ਸਥਿਤੀ ਨੂੰ। ਪਰ ਦੂਜੇ ਪਾਸੇ ਸਿਰਫ ਇੰਨਾ ਹੀ ਸਭ ਕੁਝ ਬਾਦਲ ਪਰਿਵਾਰ ਨੂੰ ਨਖੇੜਨ ਲਈ ਪੂਰਾ ਨਹੀਂ ਹੈ। ਕੁਝ ਬਾਈਨਰੀ ਚੀਜ਼ਾਂ ਵੀ ਸਾਹਮਣੇ ਆ ਰਹੀਆਂ ਨੇ, ਕੁਝ ਬਾਈਨਰੀ ਅਧਿਐਨ ਵੀ ਸਾਹਮਣੇ ਆ ਰਹੇ ਨੇ ਜਿਨ੍ਹਾਂ ਮੁਤਾਬਕ ਜਿਹੜੇ ਵੋਟਰਸ ਨੇ ਉਹ ਜ਼ਿਆਦਾਤਰ ਇਸ ਮਤ ਦੇ ਹੁੰਦੇ ਜਾ ਰਹੇ ਨੇ ਕਿ ਅਕਾਲੀ ਤੇ ਭਾਜਪਾ ਗੱਠਜੋੜ ਜੇ ਹੁਣ ਨਹੀਂ ਹੋਇਆ ਤੇ ਉਹ ਵੋਟਾਂ ਦੇ ਬਾਅਦ ਤਾਂ ਹੋਣਾ ਹੀ ਹੈ, ਵੋਟਾਂ ਦੇ ਬਾਅਦ ਤਾਂ ਪ੍ਰੋਪਰਲੀ ਉਹ ਗੱਠਜੋੜ ਹੋਵੇਗਾ ਹੀ ਹੋਵੇਗਾ। ਕਿਤੇ ਨਾ ਕਿਤੇ ਅੰਦਰੂਨ ਸਮੀਕਰਨ ਵੀ ਸਾਹਮਣੇ ਆ ਰਹੇ ਨੇ ਕਿ ਦਿੱਲੀ ਦੇ ਵਿੱਚ ਵੀ ਜੇ BJP ਵਧੀਆ ਪਰਫਾਰਮ ਕਰਦੀ ਹੈ ਤੇ ਅਕਾਲੀ ਦਲ ਜ਼ਰੂਰ ਆਉਂਦੇ ਸਮੇਂ ਦੇ ਵਿੱਚ ਉਹਨਾਂ ਦੇ ਨਾਲ ਗੱਠਜੋੜ ਕਰ ਲੇਗਾ, ਔਰ ਜੇ ਬੀਜੇਪੀ ਇੰਨਾ ਜ਼ਿਆਦਾ ਵਧੀਆ ਪਰਫਾਰਮ ਨਹੀਂ ਵੀ ਕਰ ਪਾਉਂਦੀ ਤਾਂ ਜ਼ਰੂਰ ਬੀਜੇਪੀ ਨੂੰ ਕੋਈ ਨਾ ਕੋਈ ਦੂਸਰੀ ਪਾਰਟੀ ਵੀ ਚਾਹੀਦੀ ਹੋਵੇਗੀ। ਉਸ ਸਥਿਤੀ ਦੇ ਵਿੱਚ ਵੀ ਬੀਜੇਪੀ ਅਕਾਲੀ ਦਲ ਦੇ ਨਾਲ ਗੱਠਜੋੜ ਕਰ ਸਕਦੀ ਹੈ, ਜਿਸ ਦੇ ਕਾਰਨ ਲੋਕਾਂ ਦੇ ਵਿੱਚ ਵੀ ਜਦੋਂ ਇਹ ਰੁਝਾਨ ਆ ਗਿਆ, ਲੋਕ ਇਹ ਸੋਚਣ ਲੱਗ ਗਏ ਕਿ ਹੁਣ ਜੇ ਅਕਾਲੀ ਦਲ ਨੂੰ ਵੀ ਵੋਟ ਪਾਉਣੀ ਹੈ ਤਾਂ ਘੁੰਮ ਕੇ ਉਹ ਬੀਜੇਪੀ ਨੂੰ ਹੀ ਪੈਣੀ ਹੈ, ਤਾਂ ਸਿੱਧੀ ਬੀਜੇਪੀ ਨੂੰ ਹੀ ਪਾ ਲਓ। ਇਹ ਵੀ ਇੱਕ ਬਾਈਨਰੀ ਕਨਸੈਪਟ ਜਿਹੜਾ ਉਹ ਸਾਹਮਣੇ ਆ ਰਿਹਾ, ਜਿਸ ਦੇ ਨਾਲ ਲੋਕਾਂ ਦਾ ਅਕਾਲੀ ਦਲ ਤੋਂ ਛੁੱਟ ਹੁਣ ਬੀਜੇਪੀ ਵੱਲ ਰੁਝਾਨ ਹੌਲੀ-ਹੌਲੀ ਵਧਦਾ ਪ੍ਰਤੀਤ ਹੋ ਰਿਹਾ ਜਾਂ ਫਿਰ ਦੱਸਿਆ ਜਾ ਰਿਹਾ। ਹੁਣ ਗੱਲ ਆਉਂਦੀ ਹੈ ਕਿ ਖਡੂਰ ਸਾਹਿਬ ਅਤੇ ਫਰੀਦਕੋਟ ਹਲਕੇ ਦੇ ਵਿੱਚ ਜਿਹੜੇ ਦੋ ਸਿਆਸੀ ਉਭਾਰ ਉੱਭਰੇ ਨੇ, ਇਹ ਦੋ ਸਿਆਸੀ ਉਭਾਰ ਕਿਹੜੇ ਨੇ? ਇਹ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਹੈ ਔਰ ਫਰੀਦਕੋਟ ਤੋਂ ਸਰਬਜੀਤ ਸਿੰਘ ਨੇ। ਸਰਬਜੀਤ ਸਿੰਘ ਸ਼ਹੀਦ ਬੇਅੰਤ ਸਿੰਘ ਦੇ ਸੁਪੁੱਤਰ ਨੇ ਔਰ ਨਾਲ ਦੀ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਤੋਂ, ਜਿਨ੍ਹਾਂ ਦੇ ਆਉਣ ਤੋਂ ਬਾਅਦ ਸਮੀਕਰਨ ਕੁਝ ਬਦਲ ਚੁੱਕੇ ਨੇ। ਇਹ ਗੱਲ ਕਰੀਏ ਸਰਬਜੀਤ ਸਿੰਘ ਦੀ, ਫਰੀਦਕੋਟ ਤੋਂ ਜਿਹੜੇ ਉਮੀਦਵਾਰ ਨੇ ਹੁਣ, ਉਹ ਪਹਿਲਾਂ ਦੋ ਹਜ਼ਾਰ ਚਾਰ ਦੇ ਵਿੱਚ ਵੀ ਇਲੈਕਸ਼ਨਸ ਲੜ ਚੁੱਕੇ ਨੇ। ਉਸ ਵੇਲੇ ਵੀ ਉਹਨਾਂ ਨੂੰ ਲੱਖ ਡੇਢ ਲੱਖ ਦੇ ਕਰੀਬ ਵੋਟਾਂ ਪਈਆਂ ਸਨ, ਪਰ ਹੁਣ ਉਹਨਾਂ ਦਾ ਸਪੋਰਟ ਜਿਹੜਾ ਉਹ ਜ਼ਿਆਦਾ ਵੱਧਦਾ ਜਾ ਰਿਹਾ, ਉਹਨਾਂ ਦੀ ਸਪੋਰਟ ਉਹਨਾਂ ਦੇ ਹੱਕ ਦੇ ਵਿੱਚ ਜਿਹੜੇ ਪ੍ਰਚਾਰ ਨੇ ਉਹ ਜ਼ਿਆਦਾ ਵੱਧਦੇ ਜਾ ਰਹੇ ਨੇ ਔਰ ਫਰੀਦਕੋਟ ਦੇ ਲੋਕ ਵੀ ਹੁਣ ਸਰਬਜੀਤ ਸਿੰਘ ਦਾ ਨਾਮ ਲੈਣ ਲੱਗ ਗਏ ਨੇ। ਮੀਡੀਆ ਦੇ ਉੱਤੇ ਸਰਬਜੀਤ ਸਿੰਘ ਛਾਏ ਰਹਿੰਦੇ ਨੇ। ਔਰ ਦੂਜੇ ਪਾਸੇ ਜੇ ਮੀਡੀਆ ਦੀ ਗੱਲ ਕਰੀਏ ਜਾਂ ਫਿਰ ਲੋਕਾਂ ਦੇ ਵਿੱਚ ਹੁੰਦੇ ਪ੍ਰਚਾਰ ਦੀ ਗੱਲ ਕਰੀਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਰਿਕਾਰਡ ਨਹੀਂ ਕੋਈ ਤੋੜ ਸਕਦਾ, ਕਿਉਂਕਿ ਦਿਨ ਪ੍ਰਤੀ ਦਿਨ ਇਹ ਗੱਲ ਦੇਖੀ ਗਈ ਹੈ ਕਿ ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਗ੍ਰਾਫ ਕਿਵੇਂ ਵੱਧਦਾ ਗਿਆ, ਕਿਵੇਂ ਹੌਲੀ-ਹੌਲੀ ਕਰਦਿਆਂ ਨਾ ਸਿਰਫ ਖਡੂਰ ਸਾਹਿਬ, ਨਾ ਸਿਰਫ ਪੰਜਾਬ, ਨਾ ਸਿਰਫ ਭਾਰਤ, ਸਗੋਂ ਦੇਸ਼ ਵਿਦੇਸ਼ ਤੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਜਿਹੜਾ ਉਹ ਹੋਣ ਲੱਗ ਗਿਆ, ਜਿਸ ਦੇ ਨਾਲ ਫਰੀਦਕੋਟ ਅਤੇ ਖਡੂਰ ਸਾਹਿਬ ਇਹ ਦੋ ਹਲਕੇ ਐਦਾਂ ਦੇ ਨੇ ਜੋ ਜ਼ਰੂਰ ਅਕਾਲੀ ਦਲ ਨੂੰ ਸਿੱਧੀ ਢਾਹ ਮਾਰ ਸਕਦੇ ਆ। ਹਾਲਾਂਕਿ ਇਹਨਾਂ ਦੇ ਵੱਧਦੇ ਗ੍ਰਾਫ ਦੇ ਨਾਲ ਇਹ ਨਹੀਂ ਸੋਚਿਆ ਜਾ ਸਕਦਾ ਕਿ ਇਹ ਜਿੱਤ ਸਕਦੇ ਆ ਜਾਂ ਨਹੀਂ, ਇਹ ਤਾਂ ਇੱਕ ਵੱਖਰਾ ਟੌਪਿਕ ਹੈ। ਪਰ ਸਭ ਤੋਂ ਪਹਿਲੀ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਇਹ ਕਿਹੜੀ ਪਾਰਟੀ ਨੂੰ ਖੋਰਾ ਪਾਉਣਗੇ, ਕਿਹੜੀ ਪਾਰਟੀ ਨੂੰ ਅੰਦਰੋਂ ਜਾ ਕੇ ਭੇਦਣਗੇ। ਦਰਅਸਲ ਖਡੂਰ ਸਾਹਿਬ ਦੀ ਜਾਂ ਫਰੀਦਕੋਟ ਦੀ ਗੱਲ ਕਰੀਏ ਤਾਂ ਜ਼ਰੂਰ ਇਹ ਕਿਹਾ ਜਾ ਰਿਹਾ ਕਿ ਅਕਾਲੀ ਦਲ ਦੀ ਵੋਟ ਜਿਹੜੀ ਹੈ ਇੱਥੇ ਟੁੱਟ ਸਕਦੀ ਹੈ, ਕਿਉਂਕਿ ਦੋਵੇਂ ਪੰਥਕ ਉਮੀਦਵਾਰ ਨੇ। ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰ ਲਈਏ, ਭਾਵੇਂ ਸਰਬਜੀਤ ਸਿੰਘ ਦੀ ਗੱਲ ਕਰ ਲਈਏ, ਪੰਥਕ ਉਮੀਦਵਾਰ ਨੇ, ਰੁਝਾਨ ਆਪਣੇ ਵੱਲ ਪੰਥ ਦਾ ਲਿਜਾ ਸਕਦੇ ਨੇ। ਖਡੂਰ ਸਾਹਿਬ ਹਲਕੇ ਦੀ ਤਾਂ ਗੱਲ ਵੱਖਰੀ ਹੈ ਪੰਥ ਦੇ ਤੌਰ ਦੇ ਉੱਤੇ, ਪਰ ਤਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਅਕਾਲੀ ਦਲ ਦੇ ਵੋਟ ਜਿਹੜੇ ਨੇ ਉਹ ਤੋੜ ਸਕਦੇ ਨੇ, ਜਿਸ ਦੇ ਨਾਲ ਅਕਾਲੀ ਦਲ ਨੂੰ ਜ਼ਰੂਰ ਚਿੰਤਾ ਹੋਵੇਗੀ ਔਰ ਹੋਣੀ ਚਾਹੀਦੀ ਵੀ ਹੈ, ਕਿਉਂਕਿ ਆਉਂਦਾ ਸਮਾਂ ਅਕਾਲੀ ਦਲ ਦੀ ਸਿਆਸੀ ਸਟੇਬਿਲਿਟੀ ਲਈ ਖਤਰਾ ਬਣ ਸਕਦਾ ਹੈ। ਜੋ ਵੀ ਹੋਏਗਾ ਆਉਂਦੇ ਸਮੇਂ ਦੇ ਵਿੱਚ ਉਹ ਚਾਰ ਤਰੀਕ ਨੂੰ ਪਤਾ ਲੱਗ ਜਾਣਾ। ਅੱਜ ਉਨੱਤੀ ਤਰੀਕ ਹੋ ਚੁੱਕੀ ਹੈ, ਤੀਹ, ਇਕੱਤੀ ਤੇ ਇੱਕ, ਇੱਕ ਨੂੰ ਵੋਟਾਂ ਪੈਣਗੀਆਂ, ਇੱਕ ਤੋਂ ਬਾਅਦ ਚਾਰ ਤਰੀਕ ਨੂੰ ਰਿਜ਼ਲਟ ਆ ਜਾਏਗਾ। ਜੋ ਵੀ ਹੋਏਗਾ ਉਦੋਂ ਤੱਕ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.